Jagtar Singh Hawara ਹਰਾਂ ਦੀ Supreme Court ਦੇ ਵਿੱਚ ਪਹੁੰਚੇ ਨੇ ਉਹ ਤੇ ਮੰਗ ਕੀਤੀ ਗਈ ਹੈ ਕਿ ਉਹਨਾਂ ਨੂੰ ਪੰਜਾਬ ਦੀ ਜੇਲ੍ਹ ਦੇ ਵਿੱਚ ਸ਼ਿਫਟ ਕੀਤਾ ਜਾਵੇ।
ਦੇਖੋ, ਸਾਰਿਆਂ ਨੂੰ ਪਤਾ ਹੈਗਾ ਕਿ ਜਥੇਦਾਰ Jagtar Singh Hawara, ਜਿਨ੍ਹਾਂ ਨੂੰ ਮੁਤਵਾਜੀ ਜਥੇਦਾਰ ਚੁਣ ਲਿਆ ਸੀ, ਜਿਹੜਾ ਸਰਬੱਤ ਖਾਲਸਾ ਹੋਇਆ ਸੀ 2015 ਦੇ ਵਿੱਚ, ਸਾਬਕਾ ਮੁੱਖ ਮੰਤਰੀ ਸਵਰਗਵਾਸੀ ਬੇਅੰਤ ਸਿੰਘ ਦੇ ਕਤਲਕਾਂਡ ਦੇ ਵਿੱਚ ਉਹਨਾਂ ਨੂੰ ਸਜ਼ਾ ਹੋਈ ਵੀ ਹੈ। ਇੱਕ ਉਹਨਾਂ ਤੇ ਦੇਸ਼ ਧਰੋਹ ਦਾ ਵੀ ਕੇਸ ਚੱਲਦਾ ਸੀ, ਉਹਦੇ 'ਚ ਉਹ ਬਰੀ ਹੋ ਚੁੱਕੇ ਨੇ। ਇੱਥੇ ਬੰਦੀ ਸਿੰਘਾਂ ਦੀ ਰਿਹਾਈ ਬਾਰੇ ਵੀ ਗੱਲ ਚੱਲ ਰਹੀ ਹੈ। ਕਈ ਅਜਿਹੇ ਨੇ ਜਿਨ੍ਹਾਂ ਨੇ ਲਿਖ ਕੇ ਵੀ ਦੇਤਾ ਸੀ ਕਿ ਇਹਨਾਂ ਦੇ ਆਉਣ ਦੇ ਨਾਲ ਤਾਂ ਖਤਰਾ ਹੋ ਸਕਦਾ ਹੈ। ਗੱਲ ਉਹ ਬੰਦੀ ਸਿੰਘਾਂ ਦੀ ਬੜੀ ਜ਼ੋਰ ਸ਼ੋਰ ਨਾਲ ਕਰਦੇ ਆ ਤੇ ਉਹਨਾਂ ਦੀਆਂ ਕਈ ਕਮੇਟੀਆਂ ਕਮੂਟੀਆਂ ਬਣੀਆਂ ਜਿਹਦਾ ਕੌਡੀ ਵੱਟੇ ਮੁੱਲ ਨਹੀਂ ਪਾਇਆ। ਜਿਹੜੇ ਇਹ ਪਟੀਸ਼ਨ ਪਾਈ ਆ Supreme Court 'ਚ ਇਹਨਾਂ ਨੇ, ਇਹਨਾਂ ਨੂੰ Tihar Jail ਤੋਂ ਪੰਜਾਬ ਦੀ ਜੇਲ੍ਹ ਤੇ ਤਬਦੀਲ ਕੀਤਾ ਜਾਵੇ।
Punjab ਦੇ ਸਿੱਖਿਆ ਮੰਤਰੀ ਹਰਜੋਤ ਬੈਂਸ Delhi ਪਹੁੰਚੇ ਹੋਏ ਨੇ ਤੇ ਕਹਿੰਦੇ ਕਿ ਜਿਹੜੇ ਅਧਿਆਪਕ ਨੇ ਹੁਣ ਉਹ ਫਿਨਲੈਂਡ ਤੋਂ ਟ੍ਰੇਨਿੰਗ ਲੈਣਗੇ। ਸਮਝੌਤਾ ਹੋਇਆ Delhi ਦੇ ਵਿੱਚ, ਜਿਸ ਮੌਕੇ ਤੇ ਹਰਜੋਤ ਬੈਂਸ ਹੋਰਾਂ ਦੇ ਨਾਲ ਮਨੀਸ਼ ਸਿਸੋਦੀਆ ਵੀ ਮੌਜੂਦ ਸਨ।
ਸਿਮਰਨ, ਪਤਾ ਨਹੀਂ ਇਹ ਸਾਡੀ ਸਰਕਾਰ ਕਿਹੜੇ ਕਿਹੜੇ ਤਜਰਬੇ ਕਰਦੀ ਫਿਰਦੀ ਹੈ। ਕਦੇ ਕੋਈ ਕਹਿ ਦਿੰਦਾ ਸਾਡਾ ਫਲਾਨਾ ਸਕੂਲ ਹੈ ਕੋਈ ਆ ਕੇ ਕਹਿ ਦਿੰਦਾ ਹੈ ਅਸੀਂ ਤਾਂ ਜੀ ਸਕੂਲ ਆਫ the eminence ਬਣਾਉਣਾ ਹੈ।
ਜੀ,
ਬਿਲਡਿੰਗਾਂ ਉਹੀ ਨੇ, ਉਹਨੂੰ ਕਲੀ ਕੂਚੀ ਕਰਕੇ ਤੋਰ ਦਿੰਦੇ ਆ। ਹੁਣ ਨਵੀਂ ਸਰਕਾਰ ਨੇ ਤੋਰ ਲਿਆ। ਆਪਣੀ ਪੰਜਾਬ ਦੀ ਧਰਤੀ ਦੇ ਵਿੱਚ ਉੱਤੇ ਸੈਂਕੜੇ ਅਧਿਆਪਕ ਉਹ ਨੇ ਜਿਨ੍ਹਾਂ ਦੀ ਪਰਫਾਰਮੈਂਸ ਸਕੂਲਾਂ ਦੇ ਵਿੱਚ ਸੁਪਰ ਹੈ। ਉਹਨਾਂ ਤੋਂ ਦੂਜੇ ਸਿੱਖਣ ਵਾਸਤੇ ਆਉਂਦੇ ਨੇ ਤੇ ਐਉਂ ਗੱਲ ਲੱਗਦੀ ਹੈ ਵੀ ਘਰ ਦਾ ਜੋਗੀ ਜੋਗੜਾ, ਬਾਹਰਲਾ ਜੋਗੀ ਸਿੱਧ, ਇਹ ਸਾਰੇ ਉਸ ਨੀਤੀ ਦੇ ਉੱਤੇ ਚੱਲਦੇ ਨੇ।
ਸਵੇਰ ਦੀਆਂ ਚਰਚਾਵਾਂ ਬਣੀਆਂ ਹੋਈਆਂ ਨੇ ਪੰਜਾਬ ਭਾਜਪਾ ਦੇ ਜਿਹੜੇ ਪ੍ਰਧਾਨ ਨੇ Sunil Jakhar, ਉਹਨਾਂ ਦੇ ਅਸਤੀਫੇ ਦੀਆਂ। ਹੁਣ ਕਹਿੰਦੇ ਕਿ ਪਿੱਛੇ ਜੇ ਮਾਨਯੋਗ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੋਰਾਂ ਨੂੰ ਮਿਲ ਕੇ ਆਏ ਸੀ, ਅਸਤੀਫੇ ਦੀ ਇੱਛਾ ਜਤਾਈ ਹੈ ਤੇ ਇਸ ਵਿਚਾਲੇ ਹੁਣ 30 ਸਤੰਬਰ ਨੂੰ ਚੰਡੀਗੜ੍ਹ 'ਚ ਭਾਜਪਾ ਨੇ ਇੱਕ ਮੀਟਿੰਗ ਸੱਦ ਲਈ ਹੈ।
ਦੇਖੋ, ਜਿਹੜਾ ਇਹ ਰੌਲਾ ਪੈ ਰਿਹਾ ਹੈ ਕਿ ਅਸਤੀਫਾ ਦੇ ਗਏ, Sunil Jakhar ਸਾਹਿਬ ਸੂਬੇ ਦੇ ਪ੍ਰਧਾਨ ਨੇ, ਉਹਨਾਂ ਦੇ ਨਾਲ ਇਹ ਦੂਜੀ ਤੀਜੀ ਵਾਰ ਵਾਪਰਿਆ। ਜੇ ਲੋਕਾਂ ਦੇ ਮੂੰਹ ਚੋਂ ਸੁਣਦੇ ਹੋ ਗੱਲ ਤਾਂ ਭਾਰਤੀ ਜਨਤਾ ਪਾਰਟੀ ਐਤਕੀਂ ਕਾਫੀ ਔਖ ਮਹਿਸੂਸ ਕਰ ਰਹੀ ਹੈ ਹਰਿਆਣੇ ਦੇ ਵਿੱਚ।
ਬਿਕਰਮ ਮਜੀਠੀਆ ਹਰੀ ਅੱਜ ਕਹਿੰਦੇ ਵਿਖਾਈ ਦਿੱਤੇ ਨੇ ਪੰਚਾਇਤੀ ਚੋਣਾਂ ਦੇ ਬਾਰੇ, ਕਹਿੰਦੇ ਕਿ ਸਰਕਾਰ ਨੇ ਜੋ ਕੀਤਾ ਹੈ ਪੂਰੀਆਂ ਤਿਆਰੀਆਂ ਨਹੀਂ ਔਰ ਕਈ ਤਰ੍ਹਾਂ ਦੇ ਉਹਨਾਂ ਨੇ ਦੋਸ਼ ਵੀ ਲਗਾਏ ਨੇ। ਬੀਡੀਪੀਓ ਹੋਰਾਂ ਦੇ ਕੋਲ ਵੀ ਕਹਿੰਦੇ ਲਿਸਟਾਂ ਜਿਹੜੀਆਂ ਨੇ ਉਹ ਨਹੀਂ ਪਹੁੰਚੀਆਂ ਔਰ ਰਿਜ਼ਰਵੇਸ਼ਨ ਨੂੰ ਲੈ ਕੇ ਵੀ ਕਈ ਤਰ੍ਹਾਂ ਦੇ ਸਵਾਲ ਚੁੱਕੇ ਗਏ ਨੇ।
ਇਹਦੀ ਗੱਲ ਬਿਲਕੁਲ ਤੁਸੀਂ ਠੀਕ ਕਹਿ ਰਹੇ ਹੋ, ਅੱਧੀਆਂ ਅਧੂਰੀਆਂ ਤਿਆਰੀਆਂ ਦੇ ਨਾਲ ਇਹ ਚੋਣਾਂ ਹੋ ਰਹੀਆਂ ਨੇ। ਇਸ ਵਾਰ ਚੋਣਾਂ ਦੇ ਨਤੀਜਿਆਂ ਆਉਣ ਤੋਂ ਬਾਅਦ ਵੀ ਰਿਟਾਂ ਬਹੁਤ ਪੈਣਗੀਆਂ ਅਦਾਲਤਾਂ ਦੇ ਵਿੱਚ, ਖਾਸ ਕਰ ਪੰਜਾਬ ਤੇ ਹਰਿਆਣਾ ਹਾਈ ਕੋਰਟ।
ਆਮ ਆਦਮੀ ਪਾਰਟੀ ਦੇ ਜਿਹੜੇ ਐਮਪੀ ਨੇ ਮਾਲਵਿੰਦਰ ਕੰਗ, ਉਹਨਾਂ ਨੇ ਇੱਕ ਪ੍ਰੈਸ ਕਾਨਫਰੰਸ ਸੱਦੀ ਹੋਈ ਸੀ ਤੇ ਉਹਨਾਂ ਨੇ ਭ੍ਰਿਸ਼ਟਾਚਾਰੀ ਨੂੰ ਲੈ ਕੇ ਕਈ ਤਰ੍ਹਾਂ ਦੇ ਦਾਅਵੇ ਕੀਤੇ ਨੇ। ਕਹਿੰਦੇ ਸੀਐਮ ਭਗਵੰਤ ਮਾਨ ਨੇ ਰਿਸ਼ਵਤਖੋਰੀ ਤੇ ਭ੍ਰਿਸ਼ਟਾਚਾਰੀ ਖਤਮ ਕਰ ਦਿੱਤੀ ਹੈ।
ਬਿਲਕੁਲ ਜੀ, ਇਹ ਦਾਅਵਾ ਉਹਨਾਂ ਦਾ, ਉਹਨਾਂ ਦਾ ਕਹਿਣਾ ਹੈ। ਤੇ ਜਦੋਂ ਤੁਸੀਂ ਮਾਰਕੀਟ 'ਚ ਜਾਂਦੇ ਹੋ, ਫੀਲਡ 'ਚ ਜਾਂਦੇ ਹੋ, ਤਾਂ ਬੜਾ ਕੁਝ ਹੋਰ ਦੇਖਣ ਨੂੰ ਮਿਲਦਾ।
ਕੇਜਰੀਵਾਲ ਹਰਾਂ ਬਾਰੇ ਬੋਲ ਗਏ ਨੇ ਅੱਜ ਰਾਜਾ ਵੜਿੰਗ ਅਤੇ ਪ੍ਰਤਾਪ ਬਾਜਵਾ, ਕਹਿੰਦੇ ਕਿ ਕੇਜਰੀਵਾਲ ਨੇ ਪੰਜਾਬ ਦੇ ਵਿੱਚ ਅਯੋਗ ਬੰਦੇ ਨੂੰ ਮੁੱਖ ਮੰਤਰੀ ਦੇ ਅਹੁਦੇ ਤੇ ਬਿਠਾ ਦਿੱਤਾ ਹੈ।
ਦੇਖੋ, ਭਗਵੰਤ ਮਾਨ ਸਾਡੇ ਇੱਕ ਕਾਮੇਡੀ ਕਲਾਕਾਰ, ਜਿਹੜੇ ਲੋਕਾਂ ਦੇ ਢਿੱਡੀ ਪੀੜਾਂ ਪਾ ਦਿੰਦੇ ਸੀ ਸਟਾਇਰ ਮਾਰ ਕੇ। ਸਟੇਜ ਚਲਾਉਣੀ ਤੇ ਸਟੇਟ ਚਲਾਉਣੀ ਦੋਨਾਂ ਵਿੱਚ ਜ਼ਮੀਨ ਅਸਮਾਨ ਦਾ ਫਰਕ ਹੁੰਦਾ।
ਜੀ,
ਅਮਰਿੰਦਰ ਸਿੰਘ ਰਾਜਾ ਵੜਿੰਗ ਤੇ ਵਿਰੋਧੀ ਧਿਰ ਦੇ ਆਗੂ ਪ੍ਰਤਾਪ ਸਿੰਘ ਬਾਜਵਾ, ਉਹਨਾਂ ਨੇ ਮੁੱਖ ਮੰਤਰੀ ਤੇ ਸਾਡੇ ਤੇ ਸਿੱਧੇ ਨਿਸ਼ਾਨੇ ਸਾਧੇ ਨੇ।
ਸਤਿ ਸ਼੍ਰੀ ਅਕਾਲ ਜੀ, ਪ੍ਰੋਗਰਾਮ Ik Meri vi Suno ਵੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਸਿਮਰਨਜੀਤ ਕੌਰ ਗਿੱਲ ਤੇ ਇਸ ਪ੍ਰੋਗਰਾਮ ਦੇ ਵਿੱਚ ਵੱਡੀਆਂ ਤੇ ਜ਼ਰੂਰੀ ਖਬਰਾਂ ਦੇ ਉੱਤੇ ਵਿਚਾਰ ਚਰਚਾ ਕੀਤੀ ਜਾਂਦੀ ਹੈ, ਤਫਸੀਲ ਦੇ ਨਾਲ ਜਾਣਕਾਰੀ ਪਹੁੰਚਾਉਂਦੇ ਨੇ ਤੁਹਾਡੇ ਤੱਕ ਸਾਡੇ ਮਾਹਰ। ਤੇ ਅੱਜ ਸਟੂਡੀਓ ਦੇ ਵਿੱਚ ਮੇਰੇ ਨਾਲ ਮੌਜੂਦ ਨੇ ਸੀਨੀਅਰ ਐਡੀਟਰ ਸਰਦਾਰ ਜਸਪਾਲ ਸਿੰਘ ਢਿੱਲੋਂ। ਸਭ ਤੋਂ ਪਹਿਲਾਂ ਉਹਨਾਂ ਦਾ ਸਵਾਗਤ ਕਰਦੇ ਹਾਂ। ਢਿੱਲੋਂ ਸਾਹਿਬ, ਸਤਿ ਸ਼੍ਰੀ ਅਕਾਲ, ਬਹੁਤ ਬਹੁਤ ਸਵਾਗਤ ਹੈ ਜੀ।
ਸ਼ੁਕਰੀਆ ਹਰਸਿਮਰਨ, ਬਹੁਤ ਮਿਹਰਬਾਨੀ
ਜੀ। ਢਿੱਲੋਂ ਸਾਹਿਬ, ਗੱਲ ਕਰ ਲੈਂਦੇ ਹਾਂ Jagtar Singh Hawara ਹਰਾਂ ਦੀ। Supreme Court ਦੇ ਵਿੱਚ ਪਹੁੰਚੇ ਨੇ ਉਹ ਤੇ ਮੰਗ ਕੀਤੀ ਗਈ ਹੈ ਕਿ ਉਹਨਾਂ ਨੂੰ ਪੰਜਾਬ ਦੀ ਜੇਲ੍ਹ ਦੇ ਵਿੱਚ ਸ਼ਿਫਟ ਕੀਤਾ ਜਾਵੇ। ਜੀ
ਦੇਖੋ, ਸਾਰਿਆਂ ਨੂੰ ਪਤਾ ਹੈਗਾ ਕਿ ਜਥੇਦਾਰ Jagtar Singh Hawara, ਜਿਨ੍ਹਾਂ ਨੂੰ ਮੁਤਵਾਜੀ ਜਥੇਦਾਰ ਚੁਣ ਲਿਆ ਸੀ, ਜਿਹੜਾ ਸਰਬੱਤ ਖਾਲਸਾ ਹੋਇਆ ਸੀ 2015 ਦੇ ਵਿੱਚ
ਜੀ,
ਉਹ ਇਹ ਵੀ ਪਤਾ ਸਾਨੂੰ ਕਿ ਸਾਬਕਾ ਮੁੱਖ ਮੰਤਰੀ ਸਵਰਗਵਾਸੀ ਬੇਅੰਤ ਸਿੰਘ ਦੇ ਕਤਲਕਾਂਡ ਦੇ ਵਿੱਚ ਉਹਨਾਂ ਨੂੰ ਸਜ਼ਾ ਹੋਈ ਵੀ ਹੈ। ਇੱਕ ਉਹਨਾਂ ਤੇ ਦੇਸ਼ ਧਰੋਹ ਦਾ ਵੀ ਕੇਸ ਚੱਲਦਾ ਸੀ, ਉਹਦੇ 'ਚ ਉਹ ਬਰੀ ਹੋ ਚੁੱਕੇ ਨੇ।
ਲੰਬੇ ਸਮੇਂ ਤੋਂ ਇੱਥੇ ਬੰਦੀ ਸਿੰਘਾਂ ਦੀ ਰਿਹਾਈ ਬਾਰੇ ਵੀ ਗੱਲ ਚੱਲ ਰਹੀ ਹੈ। ਕਈ ਅਜਿਹੇ ਨੇ ਜਿਨ੍ਹਾਂ ਨੇ ਲਿਖ ਕੇ ਵੀ ਦੇਤਾ ਸੀ ਕਿ ਇਹਨਾਂ ਦੇ ਆਉਣ ਦੇ ਨਾਲ ਤਾਂ ਖਤਰਾ ਹੋ ਸਕਦਾ। ਗੱਲ ਉਹ ਬੰਦੀ ਸਿੰਘਾਂ ਦੀ ਬੜੀ ਜ਼ੋਰ ਸ਼ੋਰ ਨਾਲ ਕਰਦੇ ਹੈ ਤੇ ਉਹਨਾਂ ਦੀਆਂ ਕਈ ਕਮੇਟੀਆਂ ਕਮੂਟੀਆਂ ਬਣੀਆਂ ਜਿਹਦਾ ਕੌਡੀ ਵੱਟੇ ਮੁੱਲ ਨਹੀਂ ਪਾਇਆ ਕੇਂਦਰ ਦੀ ਸਰਕਾਰ ਨੇ। ਸੋ ਜਦੋਂ ਤੱਕ ਸਿਸਟਮ ਕਲੀਅਰ ਨਾ ਹੋਵੇ, ਹੁਣ ਜਿਹੜੇ ਇਹ ਪਟੀਸ਼ਨ ਪਾਈ ਆ Supreme Court 'ਚ ਇਹਨਾਂ ਨੇ
ਜੀ,
ਇਹਨਾਂ ਨੂੰ Tihar Jail ਤੋਂ ਪੰਜਾਬ ਦੀ ਜੇਲ੍ਹ ਤੇ ਤਬਦੀਲ ਕੀਤਾ ਜਾਵੇ। ਉਹ ਪਟੀਸ਼ਨ ਤੇ ਮਾਨਯੋਗ ਅਦਾਲਤ ਨੇ ਦਿੱਲੀ ਸਰਕਾਰ ਤੇ ਪੰਜਾਬ ਸਰਕਾਰ ਤੋਂ ਜਵਾਬ ਮੰਗ ਲਿਆ ਔਰ 12 ਇਹਦੇ ਵਿੱਚ ਅਗਲੀ ਪੇਸ਼ੀ ਦੇ ਉੱਤੇ ਉਹਨਾਂ ਨੇ ਨਿੱਜੀ ਤੌਰ ਤੇ ਪੇਸ਼ ਹੋ ਕੇ ਸਰਕਾਰਾਂ ਨੇ, ਦੋਨਾਂ ਨੇ, ਪੰਜਾਬ ਦੀ ਨੇ ਵੀ ਤੇ ਦਿੱਲੀ ਦੀ ਸਰਕਾਰ ਨੇ, ਹੋ ਸਕਦਾ ਆਪਦੇ ਵਕੀਲਾਂ ਰਾਹੀਂ ਭੇਜਣ, ਜਵਾਬ ਦਾਵਾ ਦਾਇਰ ਕਰਨਾ। ਤਿਹਾੜ 'ਚ ਪੰਜਾਬ 'ਚ ਦਰਜ ਕੇਸ ਦੀ ਸਜ਼ਾ, ਕੇਸ ਉਹਨਾਂ ਦਾ ਪੰਜਾਬ ਦਾ ਹੈ ਤੇ ਤਿਹਾੜ 'ਚ ਉਹਨਾਂ ਨੂੰ ਭੇਜ ਰੱਖਿਆ ਹੈਗਾ। ਸੋ ਪਤਾ ਸਾਰਿਆਂ ਨੂੰ ਕਿ ਫਤਿਹਗੜ੍ਹ ਸਾਹਿਬ ਨਾਲ ਸੰਬੰਧਿਤ ਹੈ, ਹਵਾਰਾ ਸਾਹਿਬ ਦਾ ਪਿੰਡ ਹੈ ਜਿਹੜਾ 21 ਸਤੰਬਰ 1995 ਨੂੰ ਗ੍ਰਿਫਤਾਰ ਕੀਤਾ ਸੀ। ਬਾਅਦ ਦੇ ਵਿੱਚ ਉਹਨਾਂ ਤੇ ਮੁਕੱਦਮਾ ਚੱਲਿਆ। 27 ਮਾਰਚ 2007 ਨੂੰ ਉਹਨਾਂ ਨੂੰ ਦੋਸ਼ੀ ਠਹਿਰਾ ਕੇ ਫਾਂਸੀ ਦੀ ਸਜ਼ਾ ਕਰਤੀ ਸੀ, ਪਰ 12 ਅਕਤੂਬਰ 2010 ਨੂੰ ਉਹਨਾਂ ਦੀ ਇਹ ਫਾਂਸੀ ਦੀ ਸਜ਼ਾ ਉਮਰ ਕੈਦ ਵਿੱਚ ਤਬਦੀਲ ਹੋ ਗਈ ਸੀ। 22 ਜਨਵਰੀ 2004 ਨੂੰ ਕਥਿਤ ਸਾਥੀਆਂ ਸਮੇਤ ਉਹਨਾਂ ਨੇ ਸੁਰੰਗ ਬਣਾ ਕੇ ਚੰਡੀਗੜ੍ਹ ਦੀ ਬੁੜੈਲ ਜੇਲ੍ਹ ਚੋਂ ਫਰਾਰ ਵੀ ਹੋ ਗਏ ਸੀ, ਪਰ ਬਾਅਦ ਦੇ ਵਿੱਚ ਉਹ 5 ਦੇ ਵਿੱਚ ਗ੍ਰਿਫਤਾਰ ਹੋ ਗਏ, ਦੁਬਾਰਾ ਲਿਆਂਦਾ ਗਿਆ ਉਹਨਾਂ ਨੂੰ। ਸੋ ਮੁੜ ਗ੍ਰਿਫਤਾਰੀ ਨੂੰ 19 ਸਾਲ ਬੀਤ ਜਾਣ ਦੇ ਬਾਅਦ ਉਹਨਾਂ ਨੇ ਪਟੀਸ਼ਨ ਪਾਈ ਹੈ ਜਿਹਦੇ ਤੇ ਜਵਾਬ ਮੰਗ ਲਿਆ ਹੈ। ਨਾਲ ਉਹਦੇ ਨਾਲ ਇੱਕ ਹੋਰ ਗੱਲ ਵੀ ਗਈ ਹੈ ਕਿ ਜੇਲ੍ਹ ਦੇ ਵਿੱਚ ਜਦਰ Jagtar Singh Hawara ਦਾ ਜਿਹੜਾ ਰਹਿਣ ਸਹਿਣ ਹੈ ਉਹ ਨੇਕ ਪਾਇਆ ਗਿਆ ਹੈ। ਤੇ ਹੁਣ ਦੇਖਦੇ ਹਾਂ ਆਪਣੀ ਜਵਾਬ ਵਿੱਚ ਪੰਜਾਬ ਦੀ ਸਰਕਾਰ ਤੇ ਦਿੱਲੀ ਦੀ ਇਹ ਕੀ ਜਵਾਬ ਦਿੰਦੀ ਹੈ, ਉਹਦੇ ਉੱਤੇ ਵੀ ਨਿਰਭਰ ਕਰੇਗਾ। ਜੀ।
ਜੀ ਢਿੱਲੋਂ ਸਾਹਿਬ, ਇਸ ਤੋਂ ਇਲਾਵਾ ਗੱਲ ਕਰ ਲੈਂਦੇ ਹਾਂ ਪੰਜਾਬ ਦੀ, ਤੇ ਪੰਜਾਬ ਦੇ ਸਿੱਖਿਆ ਮੰਤਰੀ ਹਰਜੋਤ ਬੈਂਸ Delhi ਪਹੁੰਚੇ ਹੋਏ ਨੇ ਤੇ ਕਹਿੰਦੇ ਕਿ ਜਿਹੜੇ ਅਧਿਆਪਕ ਨੇ ਹੁਣ ਉਹ ਫਿਨਲੈਂਡ ਤੋਂ ਟ੍ਰੇਨਿੰਗ ਲੈਣਗੇ। ਸਮਝੌਤਾ ਹੋਇਆ Delhi ਦੇ ਵਿੱਚ, ਜਿਸ ਮੌਕੇ ਤੇ ਹਰਜੋਤ ਬੈਂਸ ਹੋਰਾਂ ਦੇ ਨਾਲ ਮਨੀਸ਼ ਸਿਸੋਦੀਆ ਵੀ ਮੌਜੂਦ ਸਨ।
ਸਿਮਰਨ, ਪਤਾ ਨਹੀਂ ਇਹ ਸਾਡੀ ਸਰਕਾਰ ਕਿਹੜੇ ਕਿਹੜੇ ਤਜਰਬੇ ਕਰਦੀ ਫਿਰਦੀ ਹੈ। ਕਦੇ ਕੋਈ ਸਰਕਾਰ ਆਉਂਦੀ ਹੈ, ਉਹ ਆਦਰਸ਼ ਸਕੂਲ ਬਣਾ ਦਿੰਦੀ ਹੈ। ਕਦੇ ਕੋਈ ਕਹਿ ਦਿੰਦਾ ਸਾਡਾ ਫਲਾਨਾ ਸਕੂਲ ਹੈ।
ਜੀ।
ਕੋਈ ਆ ਕੇ ਕਹਿ ਦਿੰਦਾ ਹੈ ਅਸੀਂ ਤਾਂ ਜੀ ਸਕੂਲ ਆਫ the eminence ਬਣਾਉਣਾ ਹੈ। ਬਿਲਡਿੰਗਾਂ ਉਹੀ ਨੇ, ਉਹਨੂੰ ਕਲੀ ਕੂਚੀ ਕਰਕੇ ਤੋੜ ਦਿੰਦੇ ਆ। ਹੁਣ ਨਵੀਂ ਸਰਕਾਰ ਨੇ ਤੋੜ ਲਿਆ, ਅਸੀਂ ਵਿਦੇਸ਼ਾਂ ਵਿੱਚ ਭੇਜਾਂਗੇ ਜਿਹੜੇ ਉੱਥੋਂ ਟ੍ਰੇਨਿੰਗ ਲੈ ਕੇ ਆਉਣਗੇ।
ਜੀ।
ਆਪਣੀ ਪੰਜਾਬ ਦੀ ਧਰਤੀ ਦੇ ਵਿੱਚ ਉੱਤੇ ਸੈਂਕੜੇ ਅਧਿਆਪਕ ਉਹ ਨੇ ਜਿਨ੍ਹਾਂ ਦੀ ਪਰਫਾਰਮੈਂਸ ਸਕੂਲਾਂ ਦੇ ਵਿੱਚ ਸੁਪਰ ਹੈ। ਉਹਨਾਂ ਤੋਂ ਦੂਜੇ ਸਿੱਖਣ ਵਾਸਤੇ ਆਉਂਦੇ ਨੇ ਤੇ ਐਉਂ ਗੱਲ ਲੱਗਦੀ ਹੈ ਵੀ ਘਰ ਦਾ ਜੋਗੀ ਜੋਗੜਾ, ਬਾਹਰਲਾ ਜੋਗੀ ਸਿੱਧ। ਇਹ ਸਾਰੇ ਉਸ ਨੀਤੀ ਦੇ ਉੱਤੇ ਚੱਲਦੇ ਨੇ। ਸੋ ਸਿੱਖਿਆ ਮੰਤਰੀ ਤੇ ਮਨੀਸ਼ ਸਿਸੋਦੀਆ, ਜਿਨ੍ਹਾਂ ਬਾਰੇ ਕਿਹਾ ਜਾਂਦਾ ਕਿ ਉਹਨਾਂ ਦੀ ਜਿਹੜੀ ਸਿੱਖਿਆ ਨੀਤੀ Delhi ਦੇ ਵਿੱਚ ਬੜੀ ਕਾਮਯਾਬ ਰਹੀ, ਜੇ ਰਿਜ਼ਲਟ ਵੇਖ ਲਓ ਉਹਦੇ ਤੇ ਫਿਰ ਸਵਾਲ ਉੱਠਦੇ ਆ ਕਈ ਤਰ੍ਹਾਂ ਦੇ। ਤੁਸੀਂ ਇੱਥੋਂ ਵਾਲਿਆਂ ਨੂੰ ਕੀ ਭਾਰਤ ਦੇ ਵਿੱਚ ਉਹ ਲੋਕ ਨਹੀਂ? ਪਹਿਲਾਂ ਦੂਜਿਆਂ ਸੂਬਿਆਂ ਨਾਲ ਤਾਂ ਡਿਸਕਸ ਕਰ ਲਓ, ਉਹਨਾਂ ਨਾਲ ਆਦਾਨ ਪ੍ਰਦਾਨ ਕਰ ਲਓ, ਫੇਰ ਬਾਹਰ ਨੂੰ ਤੁਰ ਪਿਓ। ਪਹਿਲਾਂ ਜਿਹੜੇ ਹੁਣ ਤੱਕ ਜਾ ਕੇ ਆਏ ਨੇ ਉਹਨਾਂ ਦੀ ਪਰਫਾਰਮੈਂਸ ਵਿੱਚ ਕੀ ਸੁਧਾਰ ਆਇਆ, ਉਹਦੀ ਜਾਣਕਾਰੀ ਪੰਜਾਬ ਦੇ ਲੋਕਾਂ ਨੂੰ ਦਿਓ।
ਜੀ।
3 ਹਫ਼ਤਿਆਂ ਦਾ ਇਹ ਪ੍ਰੋਗਰਾਮ ਹੈ ਤੇ 72 ਅਧਿਆਪਕ ਫਿਨਲੈਂਡ ਜਾ ਰਹੇ ਨੇ। ਉੱਥੋਂ ਦੀ ਤੁਰਕੂ ਯੂਨੀਵਰਸਿਟੀ ਹੈ ਜਿੱਥੇ ਇਹਨਾਂ ਨੇ ਜਾ ਕੇ ਸਿਖਲਾਈ ਲੈਣੀ ਹੈ। ਸੋ ਇਸ ਸਬੰਧ ਦੇ ਵਿੱਚ ਪਹਿਲਾਂ ਅਰਜ਼ੀਆਂ ਆਨਲਾਈਨ ਮੰਗੀਆਂ ਸੀ, ਉਹਨਾਂ ਦੇ ਵਿੱਚੋਂ ਅੱਗੇ ਅਧਿਆਪਕਾਂ ਦੀ ਚੋਣ ਹੋ ਗਈ ਹੈ। ਕੁਝ ਕਰਕੇ ਵੀ ਆਉਣਗੇ ਜਾਂ ਫਿਨਲੈਂਡ ਦਰਸ਼ਨ ਕਰਕੇ ਪਰਤ ਆਉਣਗੇ। ਪਰ ਪੁਰਾਣੀ ਇਹ ਸਰਕਾਰ ਨੂੰ ਪਹਿਲਾਂ ਜਿਹੜੇ ਪਹਿਲਾਂ ਵਿਦੇਸ਼ਾਂ ਚੋਂ ਟ੍ਰੇਨਿੰਗ ਲੈ ਕੇ ਆਏ ਨੇ, ਉਹਨਾਂ ਨੇ ਆ ਕੇ ਕੀ ਬਦਲਾਅ ਕੀਤਾ ਹੈ, ਉਹਦੇ ਬਾਰੇ ਜ਼ਰੂਰ ਦਰਸ਼ਕਾਂ ਨਾਲ ਜਾਣਕਾਰੀ, ਪੰਜਾਬ ਦੇ ਲੋਕਾਂ ਨੂੰ ਜਾਣਕਾਰੀ ਦੇਣੀ ਚਾਹੀਦੀ ਹੈ।
ਜੀ। ਢਿੱਲੋਂ ਸਾਹਿਬ, ਸਵੇਰ ਦੀਆਂ ਚਰਚਾਵਾਂ ਬਣੀਆਂ ਹੋਈਆਂ ਨੇ ਪੰਜਾਬ ਭਾਜਪਾ ਦੇ ਜਿਹੜੇ ਪ੍ਰਧਾਨ ਨੇ Sunil Jakhar, ਉਹਨਾਂ ਦੇ ਅਸਤੀਫੇ ਦੀਆਂ। ਹੁਣ ਕਹਿੰਦੇ ਕਿ ਪਿੱਛੇ ਜੇ ਮਾਨਯੋਗ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹਰਾਂ ਨੂੰ ਮਿਲ ਕੇ ਆਏ ਸੀ, ਅਸਤੀਫੇ ਦੀ ਇੱਛਾ ਜਤਾਈ ਹੈ ਤੇ ਇਸ ਵਿਚਾਲੇ ਹੁਣ 30 ਸਤੰਬਰ ਨੂੰ ਚੰਡੀਗੜ੍ਹ 'ਚ ਭਾਜਪਾ ਨੇ ਇੱਕ ਮੀਟਿੰਗ ਸੱਦ ਲਈ ਹੈ। ਜੀ।
ਦੇਖੋ, ਜਿਹੜਾ ਇਹ ਰੌਲਾ ਪੈ ਰਿਹਾ ਹੈ ਕਿ ਅਸਤੀਫਾ ਦੇ ਗਏ, Sunil Jakhar ਸਾਹਿਬ ਸੂਬੇ ਦੇ ਪ੍ਰਧਾਨ ਨੇ, ਉਹਨਾਂ ਦੇ ਨਾਲ ਇਹ ਦੂਜੀ ਤੀਜੀ ਵਾਰ ਵਾਪਰਿਆ। ਯਾਦ ਕਰੋ ਜਦੋਂ ਕੈਪਟਨ ਅਮਰਿੰਦਰ ਸਿੰਘ ਨੂੰ ਲਾਹਿਆ, ਉਸ ਤੋਂ ਬਾਅਦ ਕਹਿੰਦੇ ਕਿਹਨੂੰ ਬਣਾਉਣਾ ਹੈ ਮੁੱਖ ਮੰਤਰੀ, ਤਾਂ ਸਭ ਤੋਂ ਵੱਧ 42 ਵੋਟਾਂ 78 ਚੋਂ Sunil Jakhar ਸਾਹਿਬ ਨੂੰ ਮਿਲੀਆਂ ਸੀ। ਉਦੋਂ ਬਾਅਦ ਬੀਬੀ ਪਰਨੀਤ ਕੌਰ, ਸੁਖਜਿੰਦਰ ਸਿੰਘ ਰੰਧਾਵਾ ਤੇ ਆ ਜਿਹੜੇ ਨਵਜੋਤ ਸਿੱਧੂ ਜੀ ਸੀ, ਪਹਿਲਾਂ ਪ੍ਰਧਾਨਗੀ ਲੈ ਲਈ, ਉਦੋਂ ਬਾਅਦ ਅੱਖ ਜਾ ਕੇ ਰੱਖ ਲਈ ਮੁੱਖ ਮੰਤਰੀ ਦੀ ਕੁਰਸੀ ਤੇ। ਬੰਦਾ ਆਪਣੇ ਆਪ 'ਚ ਹੀ ਸਪਸ਼ਟ ਨਾ ਹੋਵੇ।
ਜੀ।
ਜੇ ਤੁਸੀਂ ਮੁੱਖ ਮੰਤਰੀ ਬਣਨਾ ਸੀ, ਪਤਾ ਲੱਗਿਆ ਦਿੱਲੀ ਦੇ ਸੂਤਰਾਂ ਤੋਂ ਕਿ ਬੀਬੀ ਪ੍ਰਿਯੰਕਾ ਗਾਂਧੀ ਨੇ ਬਿਲਕੁਲ ਸਪਸ਼ਟ ਪੁੱਛਿਆ ਸੀ, ਪ੍ਰਧਾਨਗੀ ਜਾਂ ਸੀਐਮ। ਜੇ ਤੁਸੀਂ ਸੀਐਮ ਦੇ ਚਾਹਵਾਨ ਸੀ ਸਿੱਧੂ ਸਾਹਿਬ, ਤਾਂ ਸਿੱਧੇ ਸੀਐਮ ਦੀ ਕੁਰਸੀ ਪ੍ਰਾਪਤ ਕਰ ਲੈਂਦੇ ਤੇ ਪ੍ਰਧਾਨਗੀ ਜਾਖੜ ਸਾਹਿਬ ਕੋਲੇ ਰਹਿ ਜਾਂਦੀ। ਪਰ ਜੇ ਜਾਖੜ ਸਾਹਿਬ ਨੇ ਆਪਣੇ ਆਪ ਨੂੰ ਬੇਇੱਜ਼ਤ ਮਹਿਸੂਸ ਕੀਤਾ ਕਿ ਮੈਂ ਠੀਕ ਨਹੀਂ। ਕੈਪਟਨ ਅਮਰਿੰਦਰ ਸਿੰਘ ਤੇ ਹੋਰ ਇਹ ਸਾਰੇ ਮੁੜ ਕੇ ਭਾਰਤੀ ਜਨਤਾ ਪਾਰਟੀ 'ਚ ਚਲੇ ਗਏ ਕਾਂਗਰਸ ਨੂੰ ਛੱਡ ਕੇ। ਉੱਥੇ ਜਾ ਕੇ ਵੀ ਉਹੀ ਗੱਲ ਵਾਪਰ ਗਈ, ਅਸਮਾਨ ਤੋਂ ਡਿੱਗਿਆ ਖਜੂਰ ਤੇ ਟੰਗਿਆ।
ਜੀ।
ਚੰਗੀ ਭਲੀ ਬਹੁਤ ਖੁਸ਼ੀ ਨਾਲ ਉਹ ਪ੍ਰਧਾਨਗੀ ਕਰ ਰਹੇ ਸਨ। ਸਿਆਸੀ ਸੂਤਰਾਂ ਦੇ ਮੁਤਾਬਕ ਸਿਆਸੀ ਹਲਕਿਆਂ ਦੇ ਵਿੱਚ ਇੱਕ ਚਰਚਾ ਹੈ, ਜਿੱਦਣ ਇੱਕ ਜੂਨੀਅਰ ਬੰਦੇ ਨੂੰ, ਜਿਹੜਾ ਭਾਰਤੀ ਜਨਤਾ ਪਾਰਟੀ ਦੀ ਟਿਕਟ ਤੋਂ ਹਾਰ ਵੀ ਗਿਆ, ਰਵਨੀਤ ਬਿੱਟੂ ਨੂੰ ਮੰਤਰੀ ਬਣਾਇਆ। ਅਸਲ ਦੇ ਵਿੱਚ ਕਹਿੰਦੇ ਉਦੋਂ ਬਾਅਦ ਜਾਖੜ ਸਾਹਿਬ ਦਾ ਦਿਲ ਖੱਟਾ ਹੋ ਗਿਆ।
ਜੀ।
ਹੌਲੀ ਹੌਲੀ ਉਹ ਸਰਗਰਮ ਸਿਆਸਤ ਤੋਂ ਪਿੱਛੇ ਹਟਦੇ ਗਏ। ਉਹਨਾਂ ਨੇ ਇਹ ਸਾਰੀ ਸਿਆਸਤ ਇੱਕ ਕਿਸਮ ਦੇ ਨਾਲ ਪਿੱਛੇ ਹੋ ਗਈ।
ਜੀ।
ਸੋ ਅਜੇ ਤੱਕ ਉਹਨਾਂ ਵੱਲੋਂ ਕੋਈ ਕਿਸੇ ਪਲੇਟਫਾਰਮ ਦੇ ਉੱਤੇ ਕੋਈ ਗੱਲ ਨਜ਼ਰ ਆਈ ਨਹੀਂ ਸਿਮਰਨ।
ਜੀ।
ਉਹਨਾਂ ਨੇ ਆਪਣੀ ਇਸ ਗੱਲ ਦੇ ਵਿੱਚ ਬਿਲਕੁਲ ਕੋਈ ਗੱਲ ਨਹੀਂ ਕੀਤੀ। ਉਹਨਾਂ ਦੇ ਇੱਕ ਆਗੂ ਨੇ ਅਨਿਲ ਸਰੀਨ ਜਾਂ ਹਰਜੀਤ ਗਰੇਵਾਲ, ਉਹ ਕਹਿੰਦੇ ਜੀ ਸਵਾਲ ਹੀ ਨਹੀਂ ਪੈਦਾ ਹੁੰਦਾ, ਕੋਈ ਗੱਲ ਹੀ ਨਹੀਂ। ਜੇ ਕੋਈ ਗੱਲ ਨਹੀਂ ਤਾਂ ਤੁਹਾਡੇ ਪੰਜਾਬ ਮਾਮਲਿਆਂ ਦੇ ਇੰਚਾਰਜ ਤੁਹਾਡੀ ਮੀਟਿੰਗ ਲੈਣ ਵਾਸਤੇ 30 ਤਰੀਕ ਨੂੰ ਆ ਰਹੇ ਨੇ, ਫਿਰ ਉਹ ਕਿਉਂ ਆਏ? ਸੁਨੀਲ ਜਾਖੜ ਸਾਹਿਬ ਨੇ ਉਸ ਵੇਲੇ ਸਾਰਾ ਕੁਝ ਕੀਤਾ ਜਦੋਂ ਭਾਰਤੀ ਜਨਤਾ ਪਾਰਟੀ ਦੀ ਹਰਿਆਣੇ ਦੇ ਵਿੱਚ ਪੋਜੀਸ਼ਨ ਬਹੁਤ ਪਤਲੀ ਹੈ।
ਜੀ।
ਕਾਫੀ ਜ਼ਿਆਦਾ ਪਤਲੀ ਦੱਸੀ ਜਾਂਦੀ ਹੈ। ਇਹ ਕੋਈ ਮਸ਼ੀਨੀ ਫੀਚਰ ਜਾਂ ਕੋਈ ਹੋਰ ਕਰ ਜਾਣ ਜਿਹੜੇ ਕਿ ਦੋਸ਼ ਲੱਗਦੇ ਆ ਕਿ ਪਹਿਲੀਆਂ ਚੋਣਾਂ ਦੇ ਵਿੱਚ ਇਹਨਾਂ ਨੇ ਕੀਤੇ ਨੇ, ਤਾਂ ਗੱਲ ਜੁਦਾ ਹੈ। ਅਦਰਵਾਈਜ਼ ਜੇ ਲੋਕਾਂ ਦੇ ਮੂੰਹ ਚੋਂ ਸੁਣਦੇ ਹੋ ਗੱਲ, ਤਾਂ ਭਾਰਤੀ ਜਨਤਾ ਪਾਰਟੀ ਐਤਕੀਂ ਕਾਫੀ ਔਖ ਮਹਿਸੂਸ ਕਰ ਰਹੀ ਹੈ ਹਰਿਆਣੇ ਦੇ ਵਿੱਚ।
ਜੀ।
ਸੋ ਸੁਨੀਲ ਜਾਖੜ ਸਾਹਿਬ ਦੇ ਮਾਮਲੇ ਦੇ ਵਿੱਚ ਜਿਹੜੀ ਇਹ ਹੁਣ ਮੀਟਿੰਗ ਹੋਣੀ ਆ 30 ਤਰੀਕ ਨੂੰ, ਉਹ ਜਿਹੜੀ ਆ ਆਪਣੇ ਆਪ ਦੇ ਵਿੱਚ ਅਹਿਮ ਹੈ। ਵਿਜੇ ਰੂਪਾਨੀ ਸਾਹਿਬ ਜਿਹੜੇ ਗੁਜਰਾਤ ਦੇ ਸਾਬਕਾ ਮੁੱਖ ਮੰਤਰੀ ਆ, ਪੰਜਾਬ ਮਾਮਲਿਆਂ ਦੇ ਇੰਚਾਰਜ ਹੈ, ਉਹ ਪਹੁੰਚ ਰਹੇ ਨੇ। 27 ਤਰੀਕ ਹੋ ਗਈ ਅੱਜ, ਦਿਨ ਤਾਂ 3 ਰਹਿ ਗਏ ਵਿੱਚ।
ਹੂੰ ਹੂੰ ਬਿਲਕੁਲ।
ਉਦੋਂ ਗਾਹਾਂ 1 ਤਰੀਕ ਹੈ, ਉਦੋਂ ਜੰਮੂ ਕਸ਼ਮੀਰ 'ਚ ਆਖਰੀ ਦੌਰ ਦੀਆਂ ਵੋਟਾਂ ਵੀ ਪੈਣੀਆਂ ਨੇ।
ਹੂੰ
ਸੋ ਭਾਰਤੀ ਜਨਤਾ ਪਾਰਟੀ ਦੇ ਵਿੱਚ ਸਭ ਅੱਛਾ ਨਹੀਂ ਚੱਲ ਰਿਹਾ। ਔਰ ਅੰਦਰੂਨੀ ਤੌਰ ਤੇ ਵੀ ਤੁਸੀਂ ਯਾਦ ਕਰੋ, ਆ ਥੋੜੇ ਦਿਨ ਪਹਿਲਾਂ ਇਸੇ ਮੁੱਦੇ ਦੇ ਉੱਤੇ ਸੀਨੀਅਰ ਆਗੂ ਹਰਜੀਤ ਗਰੇਵਾਲ ਨੇ ਵੀ ਕੁਝ ਡਿਫਰੈਂਸ ਜਤਾਏ ਸੀ ਕਿ ਜਦ ਕੱਲ੍ਹ ਦੇ ਛੋਕਰਿਆਂ ਨੂੰ ਲਿਆ ਲਿਆ ਕੇ, ਉਹ ਜਿਵੇਂ ਪੰਜਾਬੀ ਦੀ ਇੱਕ ਕਹਾਵਤ ਆ ਨਾ ਵੀ ਕੱਲ੍ਹ ਦੀ ਭੂਤਨੀ ਸਿਵਿਆਂ 'ਚ ਅੱਧ, ਮੈਂ ਉਹਨੂੰ ਸੋਧਿਆ ਵਾ ਵੀ ਕੱਲ੍ਹ ਦੀ ਭੂਤਨੀ ਸਿਵਿਆਂ 'ਚ ਪੂਰੀ
ਹੂੰ ਜੀ ਹੂੰ ਹੂੰ
ਹੈ ਨਾ। ਅਜੇ ਤੁਸੀਂ ਪਹਿਲਾਂ ਕਹਾਵਤ ਕਹੀ ਸੀ ਵੀ ਸੱਦੀ ਨਾ ਬੁਲਾਈ ਮੈਂ ਲਾੜੇ ਦੀ ਤਾਈ, ਮੈਂ ਉਹਨੂੰ ਵੀ ਸੋਧਿਆ ਵਾ ਵੀ ਸੱਦੀ ਨਾ ਬੁਲਾਈ ਮੈਂ ਲਾੜੇ ਦੀ ਭੂਆ।
ਜੀ।
ਤਾਈ ਤਾਂ ਉਸੇ ਪਿੰਡ 'ਚ ਹੁੰਦੀ ਆ, ਭੂਆ ਦੂਜੇ 'ਚੋਂ ਆ ਕੇ ਚੌਧਰ ਕਰਨ ਲੱਗ ਜਾਂਦੀ ਹੈ।
ਹੂੰ
ਸੋ ਇਹ ਜਿਹੜੀਆਂ ਚੀਜ਼ਾਂ ਉੱਠ ਰਹੀਆਂ ਨੇ, ਇਹਦਾ ਮਤਲਬ ਕਿਤੇ ਨਾ ਕਿਤੇ ਅੱਗ ਲੱਗੀ ਵੀ ਆ, ਧੂੰਆਂ ਤਾਂ ਹੀ ਉੱਠਦਾ।
ਜੀ ਬਿਲਕੁਲ। ਢਿੱਲੋਂ ਸਾਹਿਬ, ਬਿਕਰਮ ਮਜੀਠੀਆ ਹਰੀ ਅੱਜ ਕਹਿੰਦੇ ਵਿਖਾਈ ਦਿੱਤੇ ਨੇ ਪੰਚਾਇਤੀ ਚੋਣਾਂ ਦੇ ਬਾਰੇ, ਕਹਿੰਦੇ ਕਿ ਸਰਕਾਰ ਨੇ ਜੋ ਕੀਤਾ ਹੈ ਪੂਰੀਆਂ ਤਿਆਰੀਆਂ ਨਹੀਂ ਔਰ ਕਈ ਤਰ੍ਹਾਂ ਦੇ ਉਹਨਾਂ ਨੇ ਦੋਸ਼ ਵੀ ਲਗਾਏ ਨੇ। ਬੀਡੀਪੀਓ ਹੋਰਾਂ ਦੇ ਕੋਲ ਵੀ ਕਹਿੰਦੇ ਲਿਸਟਾਂ ਜਿਹੜੀਆਂ ਨੇ ਉਹ ਨਹੀਂ ਪਹੁੰਚੀਆਂ ਔਰ ਰਿਜ਼ਰਵੇਸ਼ਨ ਨੂੰ ਲੈ ਕੇ ਵੀ ਕਈ ਤਰ੍ਹਾਂ ਦੇ ਸਵਾਲ ਚੁੱਕੇ ਗਏ ਨੇ। ਜੀ,
ਇਹਦੀ ਗੱਲ ਬਿਲਕੁਲ ਤੁਸੀਂ ਠੀਕ ਕਹਿ ਰਹੇ ਹੋ, ਅੱਧੀਆਂ ਅਧੂਰੀਆਂ ਤਿਆਰੀਆਂ ਦੇ ਨਾਲ ਇਹ ਚੋਣਾਂ ਹੋ ਰਹੀਆਂ ਨੇ। ਤੁਸੀਂ ਦੇਖਿਓ ਇਸ ਵਾਰ ਚੋਣਾਂ ਦੇ ਨਤੀਜਿਆਂ ਆਉਣ ਤੋਂ ਬਾਅਦ ਵੀ ਰਿਟਾਂ ਬਹੁਤ ਪੈਣਗੀਆਂ ਅਦਾਲਤਾਂ ਦੇ ਵਿੱਚ, ਖਾਸ ਕਰ ਪੰਜਾਬ ਤੇ ਹਰਿਆਣਾ ਹਾਈ ਕੋਰਟ।
ਹੂੰ
ਜਿਹੜੀ ਗੱਲ ਬਿਕਰਮ ਸਿੰਘ ਮਜੀਠੀਆ ਹੋਰੀ ਕਹਿੰਦੇ ਉਹ ਬਾਕੀ ਪਾਰਟੀਆਂ ਵਾਲੇ ਵੀ ਕਹਿ ਰਹੇ ਆ। ਸਿਮਰਨ, ਇਹੋ ਜਿਹੇ ਪਿੰਡ ਵੀ ਆ ਗਏ ਜਿਸ ਪਿੰਡ ਦੇ ਵਿੱਚ ਇੱਕ ਵੀ
ਹੂੰ
ਅਨੁਸੂਚਿਤ ਜਾਤੀ ਦੀ ਵੋਟ ਨਹੀਂ, ਉੱਥੇ ਫਿਰ ਰਾਖਵਾਂਕਰਨ ਕਰਤਾ।
ਜੀ ਹੂੰ
ਫਿਰ ਰਾਖਵਾਂਕਰਨ ਗੁਆਂਢੀ ਪਿੰਡ 'ਚ ਫੜ ਕੇ ਲਿਆਉਂਗੇ?
ਹੂੰ ਜੀ ਬਿਲਕੁਲ ਬਿਲਕੁਲ।
ਸੋਚਣ ਵਾਲੀ ਗੱਲ ਹੈ। ਸੋ ਇਸ ਤਰ੍ਹਾਂ ਦੇ ਇਲਜ਼ਾਮ ਲੱਗ ਰਹੇ ਨੇ, ਉਹ ਤਾਂ ਸੰਬੰਧਿਤ ਬੀਡੀਪੀਓ, ਡੀਡੀਪੀਓ, ਡੀਸੀ ਨੇ ਜਿਹੜੇ ਜ਼ਿਲ੍ਹਾ ਚੋਣ ਅਫਸਰ ਨੇ, ਉਹਨਾਂ ਨੇ ਜਵਾਬ ਦੇਣੇ ਨੇ। ਤੇ ਮਜੀਠੀਆ ਸਾਹਿਬ ਵੀ ਇਹੀ ਗੱਲ ਕਹਿੰਦੇ ਆ। ਉਹ ਕਹਿੰਦੇ ਜਿਹੜੇ ਇੰਚਾਰਜ ਤੁਰੇ ਫਿਰਦੇ ਆ ਇਹਨਾਂ ਦੇ, ਹਾਲਾਂਕਿ ਇਹ ਕੰਮ ਤਾਂ ਮਜੀਠੀਆ ਸਾਹਿਬ ਦੀ ਸਰਕਾਰ ਵੇਲੇ ਹੀ ਹੋਇਆ ਸੀ, ਹਲਕਾ ਇੰਚਾਰਜ, ਤੇ ਕਈ ਇਹਨਾਂ ਨੂੰ ਕੰਨਾਂ ਕੱਟ ਕੇ ਲਾਵਾਂ ਲਾ ਦਿੰਦੇ ਸੀ,
ਜੀ।
ਇਹ ਤਾਂ ਜੀ ਉਹ ਨੇ। ਸੋ ਮਜੀਠੀਆ ਹੋਰਾਂ ਨੇ ਵੀ ਇਹ ਮਾਮਲਾ ਚੱਕਿਆ, ਬਾਕੀ ਵੀ ਚੱਕ ਰਹੇ ਨੇ। ਮੇਰੀ ਸਨਮਰ ਬੇਨਤੀ ਹੈ ਪੰਜਾਬ ਵਾਸੀਆਂ ਨੂੰ ਕਿ ਮੇਰੇ ਬਹਾਦਰ ਪੰਜਾਬ ਵਾਸੀਓ, ਇਹਨਾਂ ਦੀਆਂ ਗੋਰਖ ਧੰਦੇ ਦੀਆਂ ਗੱਲਾਂ 'ਚ ਨਾ ਆਇਓ। ਚੰਗਾ ਹੋਵੇ ਜੇ ਤੁਸੀਂ ਸਰਬਸੰਮਤੀ ਨਾਲ ਚੁਣ ਲਵੋ, ਚੁਣਿਓ ਉਹ ਜਿਹੜਾ ਆਪਣੇ ਪਿੰਡ ਵਾਸਤੇ, ਆਪਣੇ ਧੰਦੇ ਵਾਸਤੇ, ਆਪਣੇ ਕੰਮ ਵਾਸਤੇ ਇਮਾਨਦਾਰ ਹੋਵੇ। ਇਹ ਗੱਲ ਕਰ ਲਿਓ ਪਰ ਵੇਖੋ ਇਹ ਹੁੰਦੀ ਹੈ ਜਾਂ ਨਹੀਂ ਹੁੰਦੀ, ਵੇਲਾ ਦੱਸੇਗਾ।
ਜੀ।
ਬਿਕਰਮ ਸਿੰਘ ਮਜੀਠੀਆ ਨੇ ਵੀ ਉਹੀ ਗੱਲ ਕੀਤੀ ਹੈ। ਉਹਨਾਂ ਨੇ ਉਦਾਹਰਨ ਦਿੱਤੀ ਹੈ ਕਿਸ ਪਿੰਡ ਦੀ ਕਿ ਉੱਥੇ ਇੱਕ ਵੀ ਐਸਸੀ ਘਰ ਨਹੀਂ, ਤੇ ਕਹਿੰਦੇ ਅਸਲ ਦੇ ਵਿੱਚ ਇਹ ਮਾਨ ਸਰਕਾਰ ਦੀ ਬੁਖਲਾਹਟ ਹੈ। ਮੁੱਖ ਮੰਤਰੀ ਤਾਂ ਦਾਖਲ ਹੋ ਗਏ, ਉਹਨਾਂ ਬਾਰੇ ਵੀ ਬੜੇ ਤਰ੍ਹਾਂ ਦੇ ਸਵਾਲ ਉੱਠ ਰਹੇ ਨੇ, ਤਰ੍ਹਾਂ ਤਰ੍ਹਾਂ ਦੇ ਸਵਾਲ ਨੇ। ਜਦੋਂ ਤੋਂ ਕੇਜਰੀਵਾਲ ਸਾਹਿਬ ਜੇਲ੍ਹ ਤੋਂ ਬਾਹਰ ਆਏ ਨੇ, ਉਦੋਂ ਤੋਂ ਕਾਫੀ ਇਸ ਤਰ੍ਹਾਂ ਦੀਆਂ ਗੱਲਾਂ ਚੱਲ ਰਹੀਆਂ, ਕੋਈ ਤਬਦੀਲੀ ਵੀ ਹੋ ਸਕਦੀ ਹੈ। ਚਰਚਾ ਇਹ ਵੀ ਚੱਲਦੀ ਹੈ, ਪੁਸ਼ਟੀ ਨਹੀਂ ਅਸੀਂ ਕਰਦੇ ਆਪਦੇ ਵੱਲੋਂ ਅਜੇ, ਕਿ ਕਿਤੇ ਕੇਜਰੀਵਾਲ ਸਾਹਿਬ ਜਾਖੜ ਸਾਹਿਬ ਨੂੰ ਤਾਂ ਨਹੀਂ ਕੋਈ ਸੇਵਾ ਸੂਵਾ ਦੇਣ ਲੱਗੇ।
ਹੂੰ
ਜਦੋਂ ਤੱਕ ਜਾਖੜ ਸਾਹਿਬ ਦਾ ਆਪ ਦਾ ਬਿਆਨ ਨਹੀਂ ਆਉਂਦਾ, ਉਦੋਂ ਤੱਕ ਆਪਾਂ ਕਿਸੇ ਗੱਲ ਦੀ ਕੋਈ ਪੁਸ਼ਟੀ ਨਹੀਂ ਕਰ ਸਕਦੇ। ਪਰ ਚਰਚਾ ਹੈਗੀ ਹੈ ਕਿ ਕੁਝ ਵੀ ਹੋ ਸਕਦਾ ਹੈ। ਪੰਜਾਬ ਦੀ ਸਿਆਸਤ ਦੇ ਵਿੱਚ ਇਸ ਤਰੀਕੇ ਦੇ ਨਾਲ ਇੱਕ ਵੱਡੀ ਤਰਥੱਲੀ ਮੱਚੀ ਹੋਈ ਹੈ। ਇਹਦੇ ਵਿੱਚੋਂ ਕੀ ਨਿਕਲ ਕੇ ਆਉਂਦਾ ਕੁਝ ਨਹੀਂ ਕਹਿ ਸਕਦੇ ਬਾਕੀ ਸਿਆਸਤਦਾਨ ਦੇ ਵਿੱਚ, ਸਿਆਸਤ ਦੇ ਵਿੱਚ ਕੋਈ ਵੀ ਚੀਜ਼ ਨੂੰ ਮਨਫੀ ਨਹੀਂ ਕੀਤਾ ਜਾ ਸਕਦਾ, ਉਹ ਵਾਪਰ ਸਕਦੀ ਹੈ, ਕਿਉਂਕਿ ਅੱਜ ਕੱਲ੍ਹ ਉਹ ਪੁਰਾਣੀਆਂ ਕਦਰਾਂ ਕੀਮਤਾਂ ਆਗੂਆਂ ਦੀਆਂ ਦੂਰ ਰਹਿ ਗਈਆਂ।
ਜੀ। ਹੂੰ
ਪਤਾ ਨਹੀਂ ਸਵੇਰੇ ਇੱਕ ਪਾਰਟੀ 'ਚ ਹੁੰਦਾ, ਦੁਪਹਿਰੇ ਦੂਜੀ 'ਚ, ਸ਼ਾਮ ਨੂੰ ਭੁੱਲਿਆ ਫਿਰਦਾ ਹੁੰਦਾ ਕਿ ਮੈਂ ਹੁਣ ਕਿਹੜੀ ਪਾਰਟੀ 'ਚ ਹਾਂ।
ਜੀ।
ਸੋ ਇਹ ਆਇਆ ਰਾਮ ਗਿਆ ਰਾਮ, ਔਰ ਜਿਹੜੇ ਪੁਰਾਣੀ ਹੁੰਦੀ ਸੀ ਨਾ, ਲੋਕ ਮਰ ਜਾਂਦੇ ਸੀ, ਆਪਣੀ ਪਾਰਟੀ ਨੂੰ ਛੱਡਦੇ ਨਹੀਂ ਸੀ।
ਹੂੰ ਜੀ, ਬਿਲਕੁਲ ਢਿੱਲੋਂ ਸਾਹਿਬ ਨਹੀਂ ਸੀ ਛੱਡਦੇ ਹੁੰਦੇ। ਅੱਜ ਆਮ ਆਦਮੀ ਪਾਰਟੀ ਦੇ ਜਿਹੜੇ ਐਮਪੀ ਨੇ ਮਾਲਵਿੰਦਰ ਕੰਗ, ਉਹਨਾਂ ਨੇ ਇੱਕ ਪ੍ਰੈਸ ਕਾਨਫਰੰਸ ਸੱਦੀ ਹੋਈ ਸੀ ਤੇ ਉਹਨਾਂ ਨੇ ਭ੍ਰਿਸ਼ਟਾਚਾਰੀ ਨੂੰ ਲੈ ਕੇ ਕਈ ਤਰ੍ਹਾਂ ਦੇ ਦਾਅਵੇ ਕੀਤੇ ਨੇ। ਕਹਿੰਦੇ ਸੀਐਮ ਭਗਵੰਤ ਮਾਨ ਨੇ ਰਿਸ਼ਵਤਖੋਰੀ ਤੇ ਭ੍ਰਿਸ਼ਟਾਚਾਰੀ ਖਤਮ ਕਰ ਦਿੱਤੀ ਹੈ। ਜੀ
ਬਿਲਕੁਲ ਜੀ, ਇਹ ਦਾਅਵਾ ਉਹਨਾਂ ਦਾ, ਉਹਨਾਂ ਦਾ ਕਹਿਣਾ ਹੈ।
ਹੂੰ
ਤੇ ਜਦੋਂ ਤੁਸੀਂ ਮਾਰਕੀਟ 'ਚ ਜਾਂਦੇ ਹੋ, ਫੀਲਡ 'ਚ ਜਾਂਦੇ ਹੋ, ਤਾਂ ਬੜਾ ਕੁਝ ਹੋਰ ਦੇਖਣ ਨੂੰ ਮਿਲਦਾ ਹੈ। ਇਹ ਤੁਸੀਂ ਗੱਲ ਮੰਨ ਕੇ ਚੱਲੋ।
ਹੂੰ
ਸੋ ਮੈਂ ਇਸ ਮਾਮਲੇ 'ਚ ਇੱਕੋ ਹੀ ਗੱਲ ਕਹਾਂ ਕਿ ਕਾਸ਼ ਜੋ ਸੁਪਨਾ ਇਸ ਪਾਰਟੀ ਦਾ ਸੀ, ਅੱਜ ਤਾਂ ਅੰਨਾ ਹਜ਼ਾਰਾ ਵੀ ਇੱਧਰ ਨੂੰ ਮੂੰਹ ਨਹੀਂ ਕਰਦਾ, ਜਿਹਨੇ ਭ੍ਰਿਸ਼ਟਾਚਾਰ ਦੀ ਇਹ ਮੁਹਿੰਮ ਉਠਾਈ ਸੀ। ਨਰਿੰਦਰ ਮੋਦੀ ਸਾਹਿਬ 11ਵੇਂ ਸਾਲ 'ਚ ਪਹੁੰਚ ਗਏ, ਪਰ ਕੀ ਜਿਹੜਾ ਕੁਝ ਉਦੋਂ ਕਿਹਾ ਗਿਆ ਸੀ ਉਹ ਸਾਰਾ ਕੁਝ ਠੀਕ ਹੋ ਗਿਆ।
ਹੂੰ
ਮਾਲਵਿੰਦਰ ਕੰਗ ਨੇ ਉਹੀ ਗੱਲਾਂ ਕਹੀਆਂ ਕਿ 45,708 ਨੌਜਵਾਨਾਂ ਨੂੰ ਨੌਕਰੀ ਦੇਤੀ, ਕੋਈ ਰਿਸ਼ਵਤ ਨਹੀਂ ਚੱਲੀ। ਚੰਗੀ ਗੱਲ ਹੈ।
ਉਹ ਕਹਿੰਦੇ ਲੋਕਲ ਬਾਡੀ ਵਿਭਾਗ 'ਚ 4870, ਬਿਜਲੀ ਵਿਭਾਗ 'ਚ 4953, ਖੇਤੀਬਾੜੀ 'ਚ 692, 700 ਪਸ਼ੂ ਪਾਲਣ 'ਚ, 1234 ਸਹਿਕਾਰਤਾ, ਸਿਹਤ ਵਿਭਾਗ 'ਚ 1369, ਜੇਲ੍ਹ ਵਿਭਾਗ 'ਚ 909, ਲੋਕ ਨਿਰਮਾਣ 'ਚ 564, ਮਾਲ ਵਿਭਾਗ 'ਚ 2220 ਤੇ ਜਲ ਸਰੋਤ ਵਿਭਾਗ ਦੇ ਵਿੱਚ 1779 ਲੋਕਾਂ ਨੂੰ ਅਸੀਂ ਨੌਕਰੀਆਂ ਦਿੱਤੀਆਂ ਨੇ। ਤੇ ਅੱਜ 24 ਸਤੰਬਰ ਨੂੰ ਮੁੱਖ ਮੰਤਰੀ ਨੇ ਸਿਹਤ ਵਿਭਾਗ ਲਈ 586 ਨਿਯੁਕਤੀ ਪੱਤਰ ਵੰਡੇ ਹੈ ਜੀ।
ਜੀ ਢਿੱਲੋਂ ਸਾਹਿਬ, ਕੇਜਰੀਵਾਲ ਹਰਾਂ ਬਾਰੇ ਬੋਲ ਗਏ ਨੇ ਅੱਜ ਰਾਜਾ ਵੜਿੰਗ ਅਤੇ ਪ੍ਰਤਾਪ ਬਾਜਵਾ, ਕਹਿੰਦੇ ਕਿ ਕੇਜਰੀਵਾਲ ਨੇ ਪੰਜਾਬ ਦੇ ਵਿੱਚ ਅਯੋਗ ਬੰਦੇ ਨੂੰ ਮੁੱਖ ਮੰਤਰੀ ਦੇ ਅਹੁਦੇ ਤੇ ਬਿਠਾ ਦਿੱਤਾ ਹੈ। ਜੀ।
ਦੇਖੋ, ਭਗਵੰਤ ਮਾਨ ਸਾਡੇ ਇੱਕ ਕਾਮੇਡੀ ਕਲਾਕਾਰ, ਜਿਹੜੇ ਲੋਕਾਂ ਦੇ ਢਿੱਡੀ ਪੀੜਾਂ ਪਾ ਦਿੰਦੇ ਸੀ ਸਟਾਇਰ ਮਾਰ ਕੇ, ਪਰ ਸਟੇਜ ਚਲਾਉਣੀ ਤੇ ਸਟੇਟ ਚਲਾਉਣੀ ਦੋਨਾਂ ਵਿੱਚ ਜ਼ਮੀਨ ਅਸਮਾਨ ਦਾ ਫਰਕ ਹੁੰਦਾ ਹੈ।
ਜੀ
ਅਮਰਿੰਦਰ ਸਿੰਘ ਰਾਜਾ ਵੜਿੰਗ ਤੇ ਵਿਰੋਧੀ ਧਿਰ ਦੇ ਆਗੂ ਪ੍ਰਤਾਪ ਸਿੰਘ ਬਾਜਵਾ, ਉਹਨਾਂ ਨੇ ਮੁੱਖ ਮੰਤਰੀ ਤੇ ਸਾਡੇ ਤੇ ਸਿੱਧੇ ਨਿਸ਼ਾਨੇ ਸਾਧੇ ਨੇ। ਉਹ ਕੀ ਕਹਿੰਦੇ ਨੇ? ਇੱਕ ਅਯੋਗ ਵਿਅਕਤੀ ਜਿਹਨੂੰ ਨਾ ਉਹ ਕਦੇ ਪਿੰਡ ਦਾ ਪੰਚ ਬਣਿਆ, ਸਰਪੰਚ ਬਣਿਆ, ਨਾ ਕੋਈ ਚੇਅਰਮੈਨ ਬਣਿਆ, ਨਾ ਮੰਤਰੀ ਬਣਿਆ, ਸਿੱਧਮ ਸਿੱਧਾ ਮੁੱਖ ਮੰਤਰੀ
ਜੀ।
ਆਹੀ ਕਾਰਨ ਹੈ ਕਿ ਇਹਨਾਂ ਦੇ OSD ਇੱਕ ਨੂੰ ਤਾਂ ਹਟਾਉਣਾ ਪੈ ਗਿਆ, ਦੂਜੇ ਬਾਰੇ ਚਰਚਾ ਇਹ ਚੱਲਦੀ ਹੈ, ਇਲਜ਼ਾਮ ਉਧਰ ਵੀ ਨੇ। ਫਿਰ ਮੁੱਖ ਮੰਤਰੀ ਸਾਹਿਬ ਤਾਂ ਹੁਣ ਬਿਲਕੁਲ ਕੱਟੜ ਇਮਾਨਦਾਰ, ਜੇ ਨੇੜਲਿਆਂ ਤੇ ਇਲਜ਼ਾਮ ਲੱਗਦੇ ਨੇ, ਕਦੇ ਤੁਸੀਂ ਹਿਸਾਬ ਪੜਿਆ ਹੋਵੇ ਨਾ, ਤਾਂ ਉਹ ਕਹਿੰਦੇ ਨੇ A ਬਰਾਬਰ B, B ਬਰਾਬਰ C, ਇਹਦਾ ਮਤਲਬ A ਵੀ ਬਰਾਬਰ C।
ਜੀ। ਜੀ।
ਤਾਂ ਜਿਹੜਾ ਦਾਅਵਾ ਆਮ ਆਦਮੀ ਪਾਰਟੀ ਦਾ, ਅਸੀਂ ਕੱਟੜ ਇਮਾਨਦਾਰ ਹਾਂ, ਤੇ ਫਿਰ ਦੀਵੇ ਥੱਲੇ ਜਿਹੜਾ ਹਨੇਰਾ ਹੈ, ਜੇ ਉਹਨਾਂ ਦੇ OSD ਤੇ ਦੋਸ਼ ਲੱਗ ਰਹੇ ਨੇ ਤੇ ਜਿਹੜਾ ਤੁਹਾਡਾ ਦਾਅਵਾ ਉਹਦੀ ਚੁਰਾਹੇ ਵਿੱਚ ਫੂਕ ਨਿਕਲ ਜਾਂਦੀ ਹੈ। ਸੋ ਅਸੀਂ ਨਹੀਂ ਕਹਿੰਦੇ, ਅਸੀਂ ਬਿਲਕੁਲ ਨਹੀਂ ਕਹਿੰਦੇ ਕਿ ਸਾਡੇ ਮੁੱਖ ਮੰਤਰੀ ਸਾਹਿਬ ਤੇ ਕੋਈ ਦੋਸ਼ ਹੈ, ਪਰ ਜੇ ਆਸਾ ਪਾਸਾ ਹੋਇਆ ਜਾ ਹੋਵੇ ਤਾਂ ਫਿਰ ਇੱਕ ਲਿਬੜੀ ਮੈਂਹ ਸਾਰੀਆਂ ਦੂਜਿਆਂ ਨੂੰ ਲਵੇੜ ਦਿੰਦੀ ਹੈ। ਕਾਸ਼ ਜਿਹੜੀ ਗੱਲ ਮੁੱਖ ਮੰਤਰੀ ਸਾਹਿਬ ਕਹਿੰਦੇ ਨੇ ਬਿਲਕੁਲ ਦਰੁਸਤ ਤੇ ਸਹੀ ਹੋਵੇ, ਸਾਡਾ ਵੀ ਜਿਹੜਾ ਸਿਰ ਮਾਨ ਨਾਲ ਉੱਚਾ ਹੋਏਗਾ ਕਿ ਲੱਗੇ ਹੋਏ ਇਲਜ਼ਾਮ ਸਹੀ ਨਾ ਹੋਣ, ਪਰ ਜੇ ਇਹ ਸਾਰਾ ਕੁਝ ਵਾਪਰਿਆ ਠੀਕ ਹੋ ਜਾਵੇ, ਫਿਰ ਕਹਿਣ ਨੂੰ ਕੁਝ ਬਚਦਾ ਨਹੀਂ।
ਜੀ। ਢਿੱਲੋਂ ਸਾਹਿਬ, Supreme Court ਨੇ AQMC ਨੂੰ ਝਾੜ ਪਾਈ ਹੈ, ਕਹਿੰਦੇ ਹਜੇ ਤਾਂ ਪੰਜਾਬ ਦੇ ਵਿੱਚ ਪਰਾਲੀ ਸੜਨੀ ਸ਼ੁਰੂ ਵੀ ਨਹੀਂ ਹੋਈ ਤੇ ਦਿੱਲੀ ਵਾਲਿਆਂ ਦਾ ਦਮ ਘੁੱਟਣ ਲੱਗ ਪਿਆ।
ਸਿਮਰਨ, ਇਹ ਨਾ ਜਿਹੜੇ ਦਿੱਲੀ 'ਚ ਬੈਠੇ ਨੇ ਠੰਡੇ ਕਮਰਿਆਂ 'ਚ, ਭਾਵੇਂ ਗ੍ਰੀਨ ਟ੍ਰਿਬਿਊਨਲ ਹੈ, ਭਾਵੇਂ ਕੋਈ ਹੋਰ ਕਮਿਸ਼ਨ ਹੈ, ਇਹਨਾਂ ਨੂੰ ਸਿਰਫ ਹਰੀ ਹਰੀ ਦੀਂਹਦੀ ਹੈ, ਕਿਉਂਕਿ ਰੇਬਨ ਦੀਆਂ ਹਰੀਆਂ ਐਨਕਾਂ ਲਾ ਕੇ ਬੈਠੇ ਰਹਿੰਦੇ ਆ।
ਜੀ, ਜੀ।
ਉਹ ਕਹਿੰਦੇ ਕਿ ਅਜੇ ਤੱਕ ਤਾਂ ਪਰਾਲੀ ਸੜੀ ਹੋਈ ਨਹੀਂ ਨਾ, ਹਰਿਆਣੇ 'ਚ ਅਜੇ ਸ਼ੁਰੂ ਹੋਈ ਹੈ ਥੋੜ੍ਹੀ ਥੋੜ੍ਹੀ, ਉੱਥੇ ਅਜੇ ਕਿਸੇ ਨੇ ਰੋਕਣਾ ਵੀ ਨਹੀਂ ਕਿਉਂਕਿ 5 ਤਰੀਕ ਤੱਕ ਵੋਟਾਂ ਨੇ। ਲੋਕ ਵੀ ਤੇਜ਼ ਹੁੰਦੇ ਨੇ ਵੀ ਉਦੋਂ ਪਹਿਲਾਂ ਪਹਿਲਾਂ ਨਿਬੇੜ ਲਓ, ਬਾਅਦ ਦੇ ਵਿੱਚ ਕਿਤੇ ਸਾਡੇ ਤੇ ਹੈ ਨਾ ਕੋਈ ਐਕਸ਼ਨ ਨਾ ਆ ਜਾਵੇ।
ਜੀ
Supreme Court ਨੇ ਕਿਹਾ NCR ਦੇ ਵਿੱਚ ਕਹਿੰਦੇ ਹੁਣੇ ਹੀ ਸਾਹ ਘੁੱਟਣ ਲੱਗ ਗਿਆ। ਪ੍ਰਦੂਸ਼ਣ ਕੰਟਰੋਲ ਕਰਨ ਲਈ ਬਣਾਏ ਗਏ ਏਅਰ ਕੁਆਲਿਟੀ ਮੈਨੇਜਮੈਂਟ ਕਮਿਸ਼ਨ, ਹਵਾ ਗੁਣਵੱਤਾ ਮੈਨੇਜਮੈਂਟ ਪ੍ਰਬੰਧਨ ਕਮਿਸ਼ਨ, ਕਹਿੰਦੇ ਤੁਸੀਂ ਬੈਠ ਕੇ ਕਮਰਿਆਂ ਦੇ ਵਿੱਚ ਬਸ ਏਸੀ ਦੀਆਂ ਠੰਡੀਆਂ ਹਵਾ ਹੀ ਲੈਂਦੇ ਹੋ, ਤੁਹਾਡਾ ਕੀ ਡਿਊਟੀ ਹੈ? ਅਜੇ ਤਾਂ ਪਰਾਲੀ ਗੋੜੇ ਚੋਂ ਪੂਣੀ ਵੀ ਨਹੀਂ ਕੱਤੀ, ਤੁਹਾਡਾ ਦਮ ਪਹਿਲਾਂ ਹੀ ਘੁੱਟਣ ਲੱਗ ਗਿਆ ਤੇ ਤੁਹਾਡਾ ਜਿਹੜਾ ਹਵਾ ਗੁਣਵੱਤਾ ਅੰਕੜਾ ਹੈ ਉਹ ਤਾਂ ਉੱਪਰ ਨੂੰ ਜਾ ਰਿਹਾ ਇਹਦਾ ਮਤਲਬ ਬਾਕੀ ਕੁਝ ਵੀ ਬਹੁਤ ਕੁਝ ਹੈਗਾ, ਕੱਲਾ ਕਿਸਾਨਾਂ ਨੂੰ ਦੋਸ਼ੀ ਨਹੀਂ ਦੇਣਾ ਚਾਹੀਦਾ।
ਜੀ।
ਕਿਸਾਨ ਤਾਂ 15 ਜਾਂ 20 ਦਿਨ ਹੁਣ ਸਾੜਨਗੇ, ਮੈਂ ਨਹੀਂ ਕਹਿੰਦਾ ਸੜਨੀ ਚਾਹੀਦੀ ਹੈ, ਬਿਲਕੁਲ ਗਲਤ ਹੈ
ਜੀ।
ਪਰ ਜਿਹੜਾ ਸਾਰਾ ਸਾਲ ਪ੍ਰਦੂਸ਼ਣ ਪੈਂਦਾ ਹੁੰਦਾ ਰਹਿੰਦਾ, ਤੁਸੀਂ ਯਾਦ ਕਰੋ ਜਦੋਂ ਕਰੋਨਾ ਮਹਾਮਾਰੀ ਆਈ ਉਦੋਂ ਇਹੀ ਹਵਾ ਦਾ ਇੰਡੈਕਸ ਆਪਣੇ ਆਪ ਸੁਧਰ ਗਿਆ ਸੀ। ਆਪਣੇ ਕੋਠੇ ਤੋਂ ਖੜ ਕੇ ਪਰਵਾਣੂ ਤੱਕ ਦੀ ਟਿੱਬਲ ਟਰੇਲ ਦਿਖਦੀ ਸੀ ਇੱਥੋਂ, ਜਿਹੜੀ ਇੱਥੋਂ ਘੱਟੋ ਘੱਟ 90 ਕਿਲੋਮੀਟਰ ਤੋਂ ਵੱਧ ਹੈ ਜਲੰਧਰ ਖੜ ਕੇ ਸ਼ਿਵਾਲਕ ਦੀਆਂ ਪਹਾੜੀਆਂ ਦਿਖਦੀਆਂ ਸੀ।
ਜੀ।
ਇਹਦਾ ਮਤਲਬ ਫਿਰ ਸਾਰਾ ਕੁਝ ਪ੍ਰਦੂਸ਼ਣ ਹੈ ਇਹ ਪ੍ਰਦੂਸ਼ਣ ਵਾਸਤੇ ਦਾਅਵੇ ਤਾਂ ਬਹੁਤ ਜਤਾਏ ਜਾ ਰਹੇ ਹੈ, ਇੱਥੇ ਸਾਰਿਆਂ ਨੂੰ ਆਪੋ ਆਪਣੀ ਜ਼ਿੰਮੇਵਾਰੀ ਨਿਭਾਉਣੀ ਪਵੇਗੀ।
ਜੀ।
ਕੋਈ ਇੱਥੇ ਹਵਾ ਤੇ ਕਈ ਇੱਥੇ ਧਾਰਮਿਕਤਾ ਦੀ ਆੜ ਦੇ ਵਿੱਚ ਨਦੀਆਂ ਪ੍ਰਦੂਸ਼ਿਤ ਕੀਤੀਆਂ ਜਾ ਰਹੀਆਂ ਨੇ ਸੋ ਇਹ ਸਾਰੇ ਦਾ ਸਾਰਾ ਬਹੁਤ ਮਾੜਾ ਹੈ।
ਜੀ।
ਇਹੋ ਤਾਂ ਕਾਰਨ ਹੈ ਪੰਜਾਬ ਦੇ ਪ੍ਰਦੂਸ਼ਣ ਰੋਕਥਾਮ ਬੋਰਡ ਨੇ ਜਿਹੜੀ ਰੰਗਾਈ ਮਿੱਲਾਂ ਨੇ ਲੁਧਿਆਣੇ ਦੀਆਂ, ਉਹਨਾਂ ਨੂੰ ਕਿਹਾ ਕਿ ਜੇ ਤੁਸੀਂ ਅਣਸੋਧਿਆ ਪਾਣੀ ਪਾਇਆ ਤਾਂ ਸਖਤ ਕਾਰਵਾਈ ਲਈ ਤਿਆਰ ਰਹੋ। ਇਹ ਉਹ ਮਹਿਕਮੇ ਨੇ ਜਿਨ੍ਹਾਂ ਦੇ ਦੰਦ ਦੁੰਦ ਹੈ ਨਹੀਂ ਕੋਈ
ਜੀ।
ਆਮ ਲੋਕਾਂ ਦੀ ਭਾਸ਼ਾ ਵਿੱਚ ਲੋਕ ਇਹਨਾਂ ਨੂੰ ਚਿੱਟੇ ਹਾਥੀ ਕਹਿੰਦੇ ਨੇ। ਸਿਰਫ ਇਹ ਐਨਓਸੀਆਂ ਵੇਲੇ ਦੰਦ ਕੱਢਦੇ ਆ ਤੇ ਜਦੋਂ ਗਾਂਧੀ ਜੀ ਦੀ ਸੇਵਾ ਹੋ ਜਾਂਦੀ ਹੈ ਉਹ ਦੰਦ ਆਟੋਮੈਟਿਕ ਹੀ ਬੰਦ ਹੋ ਜਾਂਦੇ ਨੇ। ਸਾਰੇ ਨਹੀਂ, ਕੁਝ ਲੋਕ।
ਢਿੱਲੋਂ ਸਾਹਿਬ, ਪ੍ਰੋਗਰਾਮ ਦਾ ਸਮਾਂ ਹੋ ਗਿਆ ਤੇ ਵਿਸਥਾਰ ਦੇ ਵਿੱਚ ਤੁਸੀਂ ਸਾਨੂੰ ਜਾਣਕਾਰੀ ਦਿੱਤੀ ਹੈ, ਉਹਦੇ ਵਾਸਤੇ ਬਹੁਤ ਬਹੁਤ ਸ਼ੁਕਰੀਆ ਜੀ।
ਸ਼ੁਕਰੀਆ, ਮਿਹਰਬਾਨੀ।
ਸੋ ਅੱਜ ਦੀਆਂ ਇਹਨਾਂ ਖਬਰਾਂ ਦੇ ਨਾਲ ਤੁਹਾਡੀ ਇਜਾਜ਼ਤ ਚਾਹਾਂਗੇ। ਕੱਲ ਫਿਰ ਹਾਜ਼ਰ ਹੋਵਾਂਗੇ ਨਵੀਆਂ ਖਬਰਾਂ ਦੇ ਉੱਤੇ ਵਿਚਾਰ ਚਰਚਾ ਕਰਨ ਵਾਸਤੇ, ਤਫਸੀਲ ਦੇ ਵਿੱਚ ਜਾਣਕਾਰੀ ਲੈ ਕੇ। ਮੈਨੂੰ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।